ਹਾਂਜੀ।
ਹਾਂਜੀ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕੋਟ ਭਾਰੇ ਦੇ ਕੋਲ ਅਹ, ਲੁੱਟ ਖੋਹ ਦਾ ਮਾਮਲਾ, ਇੱਕ ਵਿਅਕਤੀ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਹੈ, ਕੀ ਮਾਮਲਾ, ਕੀ ਕਾਰਨ?
ਇਹ ਇਸ ਤਰ੍ਹਾਂ ਜੀ, ਇੱਕ ਸਾਨੂੰ ਅ, ਇਤਲਾਹ ਮਿਲੀ ਹੈ ਅ, ਜਿਹੜਾ ਕੱਲ ਚਾਰ ਨੌ ਦੋ ਹਜ਼ਾਰ ਪੱਚੀ ਨੂੰ ਇੱਕ ਰਾਜਨ ਪੁੱਤਰ ਬਲਵੀਰ ਸਿੰਘ ਵਾਸੀ ਨੇੜੇ ਡਾਕਟਰ ਯਾਦਵਿੰਦਰ ਸਿੰਘ ਅ, ਅ, ਹਸਪਤਾਲ ਮੌੜ ਮੰਡੀ, ਉਹਨੇ ਬਿਆਨ ਲਿਖਾਇਆ ਹੈ ਕਿ ਅ, ਤੀਹ ਅੱਠ ਦੋ ਹਜ਼ਾਰ ਪੱਚੀ ਨੂੰ ਮੈਂ ਤੇ ਮੇਰੀ ਮਦਰ ਜਸਵੀਰ ਕੌਰ, ਅਸੀਂ ਆਪਦਾ ਬਠਿੰਡੇ ਤੋਂ ਕੰਮਕਾਰ ਮੁਕਾ ਕੇ ਸਾਢੇ ਕੁ ਪੰਜ ਵਜੇ ਸ਼ਾਮ ਨੂੰ ਅਸੀਂ ਮੌੜ ਮੰਡੀ ਨੂੰ ਜਾ ਰਹੇ ਸੀਗੇ ਤੇ ਜੱਸੀ ਤੋਂ ਸਾਡੇ ਪਿੱਛੇ ਕੋਈ ਮੋਟਰਸਾਈਕਲ ਪਿੱਛੇ ਲੱਗ ਗਿਆ ਤੇ ਅੱਗੇ ਜਾ ਕੇ ਸਾਨੂੰ ਕੋਟ ਸ਼ਮੀਰ ਤੇ ਕੋਟ ਫੱਤੇ ਦੇ ਰਸਤੇ ਦੇ ਵਿੱਚ ਸਾਡੇ ਮੋਟਰਸਾਈਕਲ ਨੂੰ ਉਹਨਾਂ ਨੇ ਮਤਲਬ ਲੱਤ ਮਾਰ ਕੇ, ਫੇਟ ਮਾਰ ਕੇ ਰੋਕ ਲਿਆ। ਉਹਨਾਂ ਤੋਂ ਦਸ ਹਜ਼ਾਰ ਰੁਪਇਆ ਤੇ ਇੱਕ ਅੰਗੂਠੀ ਕਹਿੰਦਾ ਹੈ ਉਹ ਖੋਹ ਲਈ ਹੈ ਮੇਰੀ ਮਦਰ ਦੀ, ਤੇ ਮਦਰ ਦੇ ਸੱਟ ਵੀ ਲੱਗੀ ਹੈ, ਡਿੱਗ ਪਈ ਹੈ ਮੋਟਰਸਾਈਕਲ ਤੋਂ। ਉਹ ਜਿਹੜੀ ਪਹਿਲਾਂ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ, ਉਸ ਤੋਂ ਬਾਅਦ ਹੁਣ ਉਹ ਇੱਥੇ ਅ, ਜਿਹੜਾ ਹੈਗਾ ਆਦੇਸ਼ ਹਸਪੀਟਲ ਦੇ ਵਿੱਚ ਦਾਖਲ ਹੈ। ਤਾਂ ਪੁਲਿਸ ਨੇ ਜਿਹੜਾ ਹੈਗਾ ਮੁੱਢਲੇ ਬਿਆਨਾਂ ਦੇ ਉੱਤੇ ਮੁਕੱਦਮਾ ਨੰਬਰ ਦੋ ਸੌ ਅ, ਉਹਦੇ ਬਿਆਨ, ਰਾਜਨ ਦੇ ਬਿਆਨ ਤੇ ਅਧੀਨ ਧਾਰਾ ਤਿੰਨ ਸੌ ਚਾਰ, ਇੱਕ ਸੌ ਛੱਬੀ ਦੋ, ਇੱਕ ਸੌ ਪੰਦਰਾਂ ਦੋ ਤੇ ਤਿੰਨ ਪੰਜ ਬੀਐਨਐਸ ਐਕਟ ਦੇ ਤਹਿ ਧਾਰਾ ਦੇ ਤਹਿਤ ਜਿਹੜਾ ਥਾਣਾ ਸਦਰ ਬਠਿੰਡਾ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਤੇ ਨਾਮਾਲੂਮ ਦੋਸ਼ੀਆਂ ਦੇ ਖਿਲਾਫ, ਤੇ ਉਹਦੇ ਸੰਬੰਧੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਗਈ ਆ। ਜਲਦੀ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਜਾਏਗਾ। ਤਫਤੀਸ਼ ਉਹਦੀ ਅਸੀਂ ਡੂੰਘਾਈ ਨਾਲ ਕਰ ਰਹੇ ਹਾਂ। ਚੌਕੀ ਇੰਚਾਰਜ ਕੋਟ ਸ਼ਮੀਰ ਉਹਦੀ ਤਫਤੀਸ਼ ਕਰ ਰਹੇ ਆ।
ਸਰ, ਉਹਨੇ ਇੱਕ ਵੀਡੀਓ ਪਾਈ, ਉਹ 'ਤੇ ਕਾਫੀ ਇਤਰਾਜ਼ ਜਤਾਇਆ ਵੀ ਕਈ ਦਿਨ ਹੋ ਗਏ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਵੀਡੀਓ ਕਾਫੀ ਗੁੱਸੇ 'ਚ ਪਾਈ ਤੇ ਕਈ ਦਿਨ ਬਾਅਦ 'ਚ ਪਾਈ।
ਨਹੀਂ, ਉਹ ਡਾਕਟਰ ਤੋਂ ਲਿਖਾਇਆ ਗਿਆ ਜੀ, ਕਾਰਵਾਈ ਚੱਲ ਰਹੀ ਹੈ। ਉਹ ਡਾਕਟਰ ਤੋਂ ਲਿਖਾਇਆ ਗਿਆ। ਪਹਿਲਾਂ ਇਹ ਨਾ ਲੇਡੀ ਜਿਹੜੀ ਸਿਵਲ ਹਸਪਤਾਲ ਗਈ ਸੀਗੀ, ਉਸ ਤੋਂ ਆਈਓ ਸਾਡਾ ਉੱਥੇ ਵੀ ਤਫਤੀਸ਼ੀ ਅਫਸਰ ਗਿਆ ਸੀ, ਉਹ ਫਿਰ ਉੱਥੋਂ ਇਹ ਚਲੇ ਗਏ, ਲਾਮਾ ਹੋ ਗਏ ਸੀਗੇ ਤੇ ਉਸ ਤੋਂ ਬਾਅਦ ਹੁਣ ਇਹ ਆਦੇਸ਼ ਹਸਪਤਾਲ ਦਾਖਲ ਹੈ। ਤਾਂ ਜਿਹੜਾ ਹੈਗਾ ਇਹ ਮਤਲਬ ਇਕੱਤੀ ਨੂੰ ਦੀ ਇਨਫੋਰਮੇਸ਼ਨ ਆਈ ਸੀ ਤੇ ਕੱਲ ਜਿਹੜਾ ਹੈਗਾ ਮੁਕੱਦਮਾ ਦਰਜ ਕਰ ਲਿਆ ਗਿਆ।